ਕੁਝ ਪਤਾ ਨਹੀਂ, ਹਮੇਂ ਤਾਂ ਕੁਝ ਪਤਾ ਨਹੀਂ।
ਪਤਾ ਨਹੀਂ, ਪਤਾ ਨਹੀਂ, ਕੁਝ ਪਤਾ ਨਹੀਂ, ਪਤਾ ਨਹੀਂ।
ਲਓ ਜੀ, ਕੋਈ ਵੀ ਬੰਦਾ ਆ ਕੇ ਮੈਨੂੰ52 ਹੁਕਮਨਾਮਿਆਂ ਚੋਂ ਦਸ ਹੁਕਮ। ਉਹ ਬੀਬੀ ਬਹਿ ਜਾਓ, ਓ ਭੈਣ ਜੀ, ਓ ਜ਼ਮੀਨਾਂ ਪਿੱਛੇ ਲੜਨ ਵਾਲਿਓ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾ ਭੈਣੇ। ਜਿਹੜਾ ਨੌਜਵਾਨ ਬੰਦਾ ਮੈਨੂੰ52 ਹੁਕਮਨਾਮਿਆਂ ਚੋਂ ਦਸ ਵੀ ਹੁਕਮਨਾਮੇ ਆ ਕੇ ਸੁਣਾਊਗਾ, ਮੇਰੇ ਵੱਲੋਂ ਗਿਆਰਾਂ ਸੌ ਰੁਪਏ ਇਨਾਮ ਹੈ ਬਾਬਾ ਜੀ, ਗਿਆਰਾਂ ਸੌ ਰੁਪਇਆ ਤੁਰਤ ਪੈਰ ਨਗਦੋ ਨਗਦੀ। ਆਓ ਮਹਾਰਾਜ, ਕੋਈ ਨਹੀਂ, ਖੜੇ ਹੋ ਜਾਓ, ਆ ਜਾਓ ਬਾਬਾ ਜੀ। ਆ ਦੇਖ, ਆ ਗਿਆ ਸ਼ੇਰ ਬੱਬਰ। ਵੀਡੀਓ ਬਣਾ ਲਈ, ਕਹਿੰਦੇ ਨਾਲ ਦੀ ਨਾਲ ਕਿਹਾ ਹੈ ਉਹ। ਵਾਹ ਬਾਈ ਵਾਹ। ਕਿਉਂਕਿ ਜੇ ਅੱਜ ਇਹਨੇ ਸੁਣਾਏ ਆ ਤੇ ਚਾਰ ਨੂੰ ਆਦਤ ਹੋਰ ਪਊਗੀ। ਮੇਰੀ ਆਦਤ ਹੈ ਸਿੱਖੀ ਨਾਲ ਜੋੜਨੇ ਆ, ਤੋੜਨੇ ਨਹੀਂ। ਮੇਰਾ ਪਹਿਲਾ ਪਹਿਲਾ ਕਦਮ ਇਹ ਹੈ ਵੀ ਮੇਰੇ 'ਚ ਸਾਹ ਰਹਿਣ ਨਾ ਰਹਿਣ, ਪਰ ਸਿੱਖੀ ਦਾ ਪ੍ਰਚਾਰ ਉੱਥੋਂ ਤੱਕ ਕਰਦੇ ਰਹਿਣਾ ਜਿੱਥੋਂ ਤੱਕ ਸਿਆਣੇ ਕਹਿੰਦੇ ਰੱਬ ਉਦੋਂ ਚੇਤੇ ਆਉਂਦਾ। ਸਰਦਾਰ ਜੀ, ਇੱਕ ਮਿੰਟ ਦੇ ਦਿਓ ਕਿ ਖੁੱਲੀ ਜੀ ਹਵਾ ਦੇ ਵਿੱਚ ਲੋਹੇ ਦਾ ਸ਼ੈੱਡ ਹੋਊਗਾ, ਖੁੱਲੀ ਜੀ ਹਵਾ ਦੇ ਵਿੱਚ ਲੋਹੇ ਦਾ ਸ਼ੈੱਡ ਹੋਊਗਾ, ਲੱਖ ਵਾਜਾਂ ਮਾਰਨੀਆਂ, ਬੰਦਾ ਡੈੱਡ ਹੋਊਗਾ। ਇਹ ਰੱਬ ਉਦੋਂ ਚੇਤੇ ਆਊਗਾ ਜਦੋਂ ਲੱਕੜਾਂ ਦਾ ਬੈੱਡ ਹੋਊਗਾ। ਰੱਬ ਉਦੋਂ ਚੇਤੇ ਆਊਗਾ ਜਦੋਂ ਲੱਕੜਾਂ ਦਾ ਬੈੱਡ ਹੋਊਗਾ। ਲਓ ਜੀ, ਇੱਕ ਵਾਰੀ ਤਾੜੀ ਮਾਰ ਦਿਓ ਵੀਰ ਦੇ ਨਾਂ ਤੇ।
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਿਉਂ?
ਬਾਹਲਾ ਟਾਈਮ ਮੈਂ ਨਹੀਂ ਲੈਂਦਾ, ਮੇਨ ਮੁੱਦੇ ਤੇ ਆਉਣਾ। ਪਹਿਲਾ ਹੁਕਮਨਾਮਾ ਕਿ ਨਸ਼ੇ ਨਹੀਂ ਕਰਨੇ। ਦੂਜਾ ਹੁਕਮਨਾਮਾ ਕਿ ਕਿਸੇ ਵੀ ਪਰ ਇਸਤਰੀ ਦਾ ਸੰਗ ਨਹੀਂ ਕਰਨਾ। ਤੀਸਰਾ ਹੁਕਮਨਾਮਾ ਕਿ ਪੰਜ ਬਾਣੀਆਂ ਸਵੇਰੇ ਦੀਆਂ, ਦੋ ਬਾਣੀਆਂ ਸ਼ਾਮ ਦੀਆਂ, ਉਹਨਾਂ ਦਾ ਧਾਰਨੀ ਹੋਣਾ ਹੈ। ਚੌਥਾ ਹੁਕਮਨਾਮਾ ਹੈ ਕਦੇ ਵੀ ਦੇਸ਼ ਕੌਮ ਲਈ ਤੁਹਾਡੀ ਜਾਨ ਦੀ ਲੋੜ ਹੈ ਤਾਂ ਤੁਸੀਂ ਪਹਿਲ ਤੇ ਹਾਜ਼ਰ ਹੋਵੋ। ਪੰਜ ਦੁਬਾਰੇ ਸ਼ੁਰੂ ਕਰਦਾ। ਛੇਵਾਂ ਹੈਗਾ ਗਾ, ਕਿਸੇ ਵੀ ਗਰੀਬ ਦੀ ਲੋੜ ਹੈ, ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੈ। ਇਹ ਛੇ ਇਹ ਛੇਵਾਂ ਹੈ। ਸੱਤਵਾਂ, ਛੇ ਹੋ ਗਈ।
ਛੇ ਛੇ ਹੋ ਗਈ, ਛੇ ਹੋ ਗਈ, ਸੱਤ ਸੱਤਵਾਂ ਹੈਗਾ, ਜਿੰਨੇ ਵੀ ਗੁਰੂ ਧਾਮ ਨੇ, ਚਾਹੇ ਉਹ ਫਕੀਰ ਪੀਰਾਂ ਦੀ ਜਾਤ ਨੇ, ਫਕੀਰਾਂ ਦੀ ਜਾਤ ਨੇ, ਉਹਨਾਂ ਨੂੰ ਉਸਾਰਨਾ, ਸੇਵਾ ਕਰਨੀ ਤਾਂ ਕਿ ਉੱਥੋਂ ਹੋਰ ਸੰਗਤਾਂ ਪ੍ਰੇਰਿਤ ਹੋ ਸਕਣ। ਸੱਤ ਹੋ ਗਏ। ਅੱਠਵਾਂ ਹੈਗਾ ਗਾ, ਕੋਈ ਕਾਹਲ ਤਾਂ ਨਹੀਂ, ਥੋੜਾ ਜਿਹਾ ਸੋਚ ਲਾ, ਕਿਉਂਕਿ ਮਤਲਬ ਇੰਨੀ ਸੰਗਤ ਦੇਖ ਕੇ ਉਹ ਬੰਦਾ ਵੈਸੇ ਹੀ ਹੈਜੀਟੇਸ਼ਨ 'ਚ ਆ ਜਾਂਦਾ। ਜੇਕਰ ਜੇ ਤੁਸੀਂ ਸਿਰਫ ਆਪਣੇ ਧਰਮ ਦਾ ਸਤਿਕਾਰ ਕਰਦੇ ਹੋ, ਦੂਸਰੇ ਨੂੰ ਇਹ ਕਹਿੰਦੇ ਵੀ ਤੂੰ ਹੈ ਨਹੀਂ ਕੁਛ, ਤਾਂ ਉਹ ਆਖਰ।